ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ, ਵੀਡੀਓ ਖਾਣੇ ਦੀ ਨਹੀਂ ਬਣਾਉਂਦੇ, ਅੱਜ ਆਪਾਂ ਬਣਾਉਣੇ ਆ ਟੋਕਰੀ, ਕਰੋਸ਼ੀਏ ਦੀ ਟੋਕਰੀ ਬਣਾਉਣੇ ਆ। ਤੁਹਾਨੂੰ ਦਿਖਾਉਣੇ ਆ ਵੀ ਆਪਾਂ ਟੋਕਰੀ ਕਿੱਦਾਂ ਬਣਾਉਣੇ ਆ। ਜੁੜੇ ਰਹੋ ਜੀ ਵੀਡੀਓ ਦੇ ਨਾਲ, ਸ਼ੁਰੂ ਤੋਂ ਲੈ ਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਲਓ ਜੀ, ਆਪਾਂ ਇਸ ਤਰੀਕੇ ਦੀ ਟੋਕਰੀ ਬਣਾਉਣੇ ਆ। ਤੁਸੀਂ ਬੜੀ ਵੀ ਬਣਾ ਸਕਦੇ ਹੋ, ਛੋਟੀ ਵੀ ਬਣਾ ਸਕਦੇ ਹੋ, ਜਿੱਡੀ ਕੁ ਤੁਸੀਂ ਬਣਾਉਣੀ ਚਾਹੋ ਬਣਾ ਸਕਦੇ ਹੋ। ਇਹ ਤਾਂ ਮੈਂ ਸੈਂਪਲ ਲਈ ਛੋਟੀ ਜਿਹੀ ਬਣਾਈ ਤੀ, ਅੱਜ ਆਪਾਂ ਥੋੜ੍ਹੀ ਜਿਹੀ ਇਦੋਂ ਵੱਡੀ ਬਣਾ ਲਾਂਗੇ। ਲਓ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਦੇਖਦੇ ਆਪਾਂ। ਬਾਹਰ ਬਾਰਿਸ਼ ਹੋ ਗਈ, ਮੀਂਹ ਆ ਗਿਆ ਬਾਹਰ, ਹਵਾ ਬਹੁਤ ਚੱਲ ਰਹੀ ਹੈ, ਬੱਦਲ ਬਹੁਤ ਆ ਗਿਆ। ਲਓ ਜੀ, ਲਓ ਜੀ, ਇੱਦਾਂ ਆਪਾਂ ਇਹਦੇ 9 ਕੁੰਡੇ ਪਾ ਲੈਣੇ ਨੇ। ਇਹਨੂੰ ਆਪਾਂ ਖਿੱਚ ਲੈਂਦੇ ਹਾਂ। 2, 3, 4, 5, 6, 9 ਕੁੰਡੇ ਪਾ ਕੇ ਆਪਾਂ ਫਿਰ ਮਿਲਦੇ ਹਾਂ ਜੀ ਤੁਹਾਨੂੰ। ਪਾ ਲਏ, ਹੁਣ ਇਹਨੂੰ ਆਪਾਂ ਖਿੱਚ ਕੇ ਇੱਦਾਂ ਕਲੋਜ਼ ਕਰ ਦਿੰਦੇ ਹਾਂ। ਇਹਨੂੰ ਆਪਾਂ ਇੱਥੇ ਲਿਆ ਕੇ ਬੰਦ ਕਰ ਲੈਂਦੇ। ਲਓ ਜੀ, ਲਓ ਆਪਣਾ ਇੱਦਾਂ ਗੋਲ ਟਿੱਕੀ ਬਣ ਗਈ। ਹੁਣ ਆਪਾਂ ਨੇ ਫੇਰ 2-3 ਕੁੰਡਿਆਂ ਦੀ ਸੰਗਲੀ ਬਣਾ ਲੈਣੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਖਿੱਚ ਲੈਣਾ ਹੇਠੋਂ। ਦੇਖੋ, ਆਪਣੀ ਗਲੀ ਬਿਲਕੁਲ ਬੰਦ ਹੋ ਗਈ। ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਨੇ ਆਹ 2 ਕੁੰਡੇ ਬਣਾ ਲਓ ਜੀ, ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਨੇ ਆਹ 9 ਕੁੰਡੇ ਬਣਾਏ ਨੇ, ਇਹਨਾਂ ਦੇ ਵਿੱਚ ਦੀ ਆਪਾਂ ਨੇ ਦੁਬਾਰਾ ਫੇਰ ਬੁਣ ਲੈਣਾ।
2, 1, 2। ਹਰੇਕ ਕੁੰਡੇ ਦੇ ਵਿੱਚ ਦੀ ਆਪਾਂ ਨੇ ਦੋ ਦੋ ਕੁੰਡੇ ਬਣਾ ਲੈਣੇ। ਜਿਹੜੇ ਮੇਰੇ ਭੈਣਾਂ ਨੇ ਕਰੋਸ਼ੀਆ ਆਉਂਦਾ ਉਹਨਾਂ ਨੂੰ ਤਾਂ ਪਤਾ ਹੀ ਆ। ਤੇ ਇਹਦੇ ਵਿੱਚ ਦੀ ਆਪਾਂ ਨੇ ਫੇਰ ਦੋ ਕੁੰਡੇ ਬਣਾ ਲੈਣੇ, ਤਾਂ ਹੀ ਫਿਰ ਆਪਣਾ ਗੋਲ ਬਣੂਗਾ ਇਹ, ਨਹੀਂ ਤਾਂ ਫਿਰ ਇਹਨੇ ਇਕੱਠੀ ਹੋ ਜਾਣੀ ਹੈ ਜੇ ਆਪਾਂ ਉੱਪਰੋਂ ਘਟਾ ਤੇ ਕੁੰਡੇ। ਆਪਾਂ ਉੱਪਰੋਂ ਵਧਾਉਣੇ ਨੇ। 9 ਕੁੰਡਿਆਂ ਦੇ ਆਪਾਂ ਨੇ 18 ਕੁੰਡੇ ਬਣਾ ਲੈਣੇ ਨੇ। ਹਰੇਕ ਕੁੰਡੇ ਦੇ ਵਿੱਚ ਦੀ ਦੋ ਦੋ ਆਪਾਂ ਨੇ ਬਣਾ ਲੈਣੇ ਨੇ। ਲਓ ਜੀ, ਸਾਰੇ ਕੁੰਡੇ ਪੂਰੇ ਕਰਕੇ ਫਿਰ ਮਿਲਦੇ ਆਪਾਂ ਤੁਹਾਨੂੰ। ਲਓ ਜੀ, 18 ਕੁੰਡੇ ਆਪਣੇ ਪੈ ਗਏ। ਹੁਣ ਆਪਾਂ ਇਹਨੂੰ ਇੱਥੇ ਫੇਰ ਬੰਦ ਕਰ ਦੇਣਾ। ਹੁਣ ਇਹਨੂੰ ਆਪਾਂ ਫੇਰ ਇੱਕ ਦੇ ਵਿੱਚ ਦੀ ਦੋ ਦੋ ਕੁੰਡੇ ਬਣਾਈ ਜਾਣੇ ਨੇ। ਲਓ ਜੀ, ਆਪਾਂ ਨੇ ਇਹ 4 ਲਾਈਨਾਂ ਬਣਾ ਲਈਆਂ। ਦੇਖੋ, 1, 2, 3, 4। ਤੁਸੀਂ ਜਿੱਡੀ ਕੁ ਵੀ ਟੋਕਰੀ ਬਣਾਉਣੀ ਆ ਓਡੀ ਕੁ ਓਨਾ ਕੁ ਤੁਸੀਂ ਹੇਠੋਂ ਬਣਾ ਸਕਦੇ ਹੋ। 3 ਦਾ ਵੀ ਰੱਖ ਸਕਦੇ ਹੋ, 4 ਦਾ ਵੀ ਰੱਖ ਸਕਦੇ ਹੋ। ਆਹ ਵਾਲੀ ਆਪਣੀ 3 ਦੀ ਆ ਤੇ ਆਹ ਹੁਣ ਮੈਨੇ 4 ਦੀ ਬਣਾ ਲਈ, 4 ਲਾਈਨਾਂ ਦੀ ਬਣਾ ਲਈ। ਉਹੀ ਦੋ ਦੋ ਇੱਕ ਕੁੰਡੇ 'ਚ ਦੋ ਦੋ ਬਣਾ ਕੇ ਬਣਾ ਲਈ। ਇੱਥੇ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਇੱਥੋਂ ਦੀ ਕੁੰਡਾ ਕੱਢ ਕੇ ਪੁੱਠੇ ਪਾਸੇ ਨੂੰ ਆਪਾਂ ਨੇ ਐ ਬਣਾਉਂਦੇ ਨੇ ਜਾਣਾ। ਇਹ ਥੋੜ੍ਹਾ ਜਿਹਾ ਪੈਂਦਾ ਤਾਂ ਔਖਾ ਹੀ ਹੈ ਜੀ, ਥੋੜ੍ਹਾ ਜਿਹਾ ਔਖਾ ਪਊਗਾ।
ਇਹਦੇ ਵਿੱਚ ਦੀ ਐਂ ਚੱਕਣਾ ਤੇ ਐਂ ਕੱਢ ਕੇ ਐਂ ਬਣਾ। ਚਲੋ ਜੀ, ਆਪਾਂ ਸਾਰਾ ਬਣਾ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਨੇ ਸਾਰਾ ਜਿਹੜਾ ਬੈਕ ਨੂੰ ਉਹ ਕਰਕੇ ਲਿਆਇਆ ਪੂਰਾ ਕਰਤਾ, ਉਰੇ ਆ ਕੇ ਬੰਦ ਕਰਤਾ। ਹੁਣ ਇਹਨੂੰ ਆਪਾਂ ਉਰੇ ਗੰਢ ਦੇ ਦਿੰਦੇ ਹਾਂ। ਲਓ ਜੀ, ਗੰਢ ਦੇ ਦਿੱਤੀ। ਹੁਣ ਆਪਾਂ ਇਹਦੇ ਉੱਪਰ ਚਿੱਟਾ ਧਾਗਾ ਲਾ ਲੈਂਦੇ ਹਾਂ। ਲਓ ਜੀ, ਹੁਣ ਜਿਹੜਾ ਆਹ ਸਿੱਧਾ ਪਾਸਾ ਇਹਨੂੰ ਆਪਾਂ ਐਂ ਉਲਟਾ ਕਰ ਲੈਣਾ। ਉਲਟਾ ਕਰਕੇ ਆਪਾਂ ਨੇ ਉਰੋਂ ਦੀ ਆਹ ਦੇਖੋ, ਜਿਹੜੀ ਆਹ ਆ ਬਣੀ ਹੋਈ, ਇਹਦੇ ਵਿੱਚ ਦੀ ਆਪਾਂ ਨੇ ਕੁੰਡਾ ਕੱਢਣਾ। ਇੱਕ ਕੁੰਡਾ ਕੱਢਣ ਨੂੰ ਥੋੜ੍ਹਾ ਜਿਹਾ ਲੱਗ ਜਾਂਦਾ ਜੀ ਟਾਈਮ, ਦੂਹਰਾ ਵਲ ਪੈ ਗਿਆ। ਆਹ ਗੱਠ ਨੂੰ ਵੀ ਆਪਾਂ ਗੰਢ ਨੂੰ ਵਿੱਚੇ ਦੇ ਲਵਾਂਗੇ ਇਹਦੇ, ਜਿਹੜੀ ਦਿਸੇ ਨਾ ਬਾਹਰ ਹਰੇਕ ਸਿਲਾਈ ਦੇ ਵਿੱਚ। ਹੁਣ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਦੀ ਐਂ ਇੱਦਾਂ ਐਂ ਕਰਕੇ ਇਹ ਐਂ ਆਪਾਂ ਨੇ ਕੱਢੀ ਜਾਣਾ। ਲਓ ਜੀ, ਚੈਨ ਬਣਾ ਲੈਣੀ ਆਪਾਂ ਨੇ ਇੱਦਾਂ ਐਂ ਚੱਕ ਚੱਕ ਕੇ। ਲਓ ਜੀ, ਇਹ ਜਿਹੜੇ ਆਪਣੇ ਆਹ ਬਾਹਰ ਰਹਿ ਜੂ, ਇਹਦੀ ਗੋਂਦ ਬਣ ਜੂ, ਜਿਵੇਂ ਆਪਾਂ ਟੋਕਰੀ ਦੇ ਆਲੇ ਦੁਆਲੇ ਉਹ ਚੀਜ਼ ਨਹੀਂ ਬਣਾਉਂਦੇ ਹੁੰਦੇ ਹੇਠਾਂ ਧਰਨ ਵਾਲੀ, ਉਹ ਚੀਜ਼ ਬਣ ਜੂਗੀ ਇਹ। ਇੱਦਾਂ ਆਪਾਂ ਨੇ ਸਿਰੇ ਤੱਕ ਇਹਦਾ ਚੈਨ ਬਣਾ ਲੈਣੀ ਆ। ਲਓ ਜੀ, ਚਲੋ ਜੀ, ਫਿਰ ਵੀਡੀਓ ਆਪਣੀ ਲੰਬੀ ਹੋ ਜਾਂਦੀ ਆ। ਆਪਾਂ ਸਿਰੇ ਤੱਕ ਚੈਨ ਬਣਾ ਕੇ ਫਿਰ ਤੁਹਾਨੂੰ ਮਿਲਦੇ। ਆਪਾਂ ਨੇ ਆਹ ਦੇਖੋ ਇੱਦਾਂ ਬਣਾ ਲਿਆਂਦੀ ਚਾਰ ਚੁਫੇਰੇ, ਤੇ ਇਹਨੂੰ ਹੁਣ ਆਪਾਂ ਇੱਥੇ ਲਿਆ ਕੇ ਬੰਦ ਕਰ ਦਿੰਦੇ ਹਾਂ। ਲਓ ਜੀ, ਇਹਨੂੰ ਬੰਦ ਕਰ ਦਿੰਦੇ ਹਾਂ। ਜਿੱਥੋਂ ਆਪਾਂ ਨੇ ਆ ਬੰਦ ਕਰਿਆ ਇੱਥੋਂ ਹੀ ਸ਼ੁਰੂ ਕਰ ਲੈਂਦੇ ਆਪਾਂ ਦੁਬਾਰੇ।
ਇਹਦੀ ਆਪਾਂ ਚੈਨ ਬਣਾ ਲੈਂਦੇ ਹਾਂ। 1, 2 ਤੇ ਆਪਾਂ ਨੇ 3 ਕੁੰਡੇ ਪਾ ਲੈਣੇ ਨੇ ਜੀ। ਪਾ ਲਏ, 3 ਪਾ ਲਏ ਆਪਾਂ ਨੇ। ਹੁਣ ਇਹ 1, 2, 3, ਤੀਜੇ 'ਚ ਆਪਾਂ ਨੇ ਜਾ ਕੇ ਫੇਰ ਇੱਦਾਂ ਹੀ 3 ਕੁੰਡੇ ਪਾ ਲੈਣੇ ਨੇ। 1, 2, 3। 1, 2, 3। ਲਓ ਜੀ, ਇੱਦਾਂ ਹੀ ਆਪਾਂ ਚਾਰ ਚੁਫੇਰੇ ਹੁਣ ਇਹਨੂੰ ਬਣਾ ਲਿਆਉਣੇ, ਤਿੰਨ ਤਿੰਨ ਕੁੰਡੇ, ਤਿੰਨ ਤਿੰਨ ਛੱਡ ਕੇ ਇੱਕ 'ਚ ਤਿੰਨ ਬਣਾ ਕੇ ਚਾਰ ਚੁਫੇਰੇ ਦੀ ਆਪਾਂ ਲਾਈਨ ਬਣਾ ਲਿਆਉਣੀ। ਲਓ ਜੀ, ਚਾਰ ਚੁਫੇਰੇ ਆਪਾਂ ਨੇ ਤਿੰਨ ਤਿੰਨ ਕੁੰਡਿਆਂ ਦੀ ਲਾਈਨ ਬਣਾ ਲਿਆਂਦੀ। ਹੁਣ ਉਰੇ ਲਿਆ ਕੇ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ। ਬੰਦ ਕਰਤੀ। ਹੁਣ ਉਰੋਂ ਆਪਾਂ ਇਹਨੂੰ ਦੁਬਾਰੇ ਫੇਰ ਛੇੜ ਲੈਂਦੇ ਹਾਂ। 2, 3 ਕੁੰਡਿਆਂ ਦੇ ਪਾਉਣੇ ਨੇ ਆਪਾਂ ਨੇ। ਹੁਣ ਜਿਹੜੇ ਆਪਾਂ ਨੇ ਛੱਡੇ ਤੇ ਜਿਹੜੇ ਤਿੰਨ ਤਿੰਨ ਕੁੰਡੇ ਛੱਡੇ ਹੋਏ ਤੇ ਇਹਨਾਂ ਦੇ ਵਿੱਚ ਦੀ ਆਪਾਂ ਨੇ ਲਾਈਨ ਬਣਾ ਕੇ ਲੈ ਜਾਣੀ। ਜਿਹੜੇ ਬੁਣੇ ਹੋਏ ਤੇ ਉਹ ਛੱਡ ਦੇਣੇ ਨੇ, ਜਿਹੜਾ ਵਿੱਚ ਥਾਂ ਛੱਡਿਆ ਤੇ ਉਹਨਾਂ ਦੇ ਵਿੱਚ ਆਪਾਂ ਨੇ ਬਣਾ ਲੈਣਾ। ਲਓ ਜੀ, ਹੁਣ ਆਪਾਂ ਨੇ ਇਹ ਦੋ ਬਣ ਗਏ ਆਪਣੇ, ਦੋ ਇੱਦਾਂ ਬਣ ਗਏ। ਹੁਣ ਇਹ ਆਪਾਂ 9, 10, 10, 11, 11 ਬਣਾਵਾਂਗੇ ਆਪਾਂ। 11 ਇੱਦਾਂ ਹੀ ਗੇੜੇ ਕੱਢਦੇ ਆਪਾਂ ਨੇ ਬਣਾ ਲੈਣੇ ਨੇ। ਆਹ ਦੇਖੋ, ਜਿਵੇਂ ਆਹ ਬਣਿਆ ਹੋਇਆ 1, 2, 3, 4, 5, 6, 7, 8, 9, 10, 11। ਇਹਦੇ 11 ਲਾਈਨਾਂ ਆਪਾਂ ਬਣਾ ਲੈਂਦੇ ਹਾਂ ਜੀ। ਚਲੋ ਜੀ, ਆਪਾਂ ਇਹਨੂੰ ਸਾਰੇ ਨੂੰ ਬੁਣ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਨੇ ਗੋਲ ਟੋਕਰੀ ਬਣਾ ਲਈ। ਹੁਣ ਇਹਨੂੰ ਆਹ ਉਰੋਂ ਆਪਾਂ ਨੇ ਹੁਣ ਇਹਦੇ ਕਟਾਉ ਬਣਾਉਣੇ ਨੇ ਤਾਂ ਡਿਜ਼ਾਈਨ। ਇੱਥੇ ਆਪਾਂ ਨੇ ਲਿਆ ਕੇ ਬੰਦ ਕਰਤਾ ਤੇ ਹੁਣ ਦੁਬਾਰੇ ਸ਼ੁਰੂ ਹੁੰਦੇ ਆ। ਹੁਣ ਆਪਾਂ ਨੇ ਇਹਦੇ ਵਿੱਚ 7 ਸਲਾਈਆਂ, 7 ਕੁੰਡੇ ਪਾਉਣੇ ਨੇ।
ਲਓ ਜੀ, 7 ਪਾਤੇ। ਹੁਣ ਆਹ ਗਲੀ ਦੇ ਵਿੱਚ ਆਪਾਂ ਬਣਾਉਣਾ ਨਹੀਂ ਕੁਛ ਵੀ, ਇੱਥੇ ਆਪਾਂ ਇਦਾਂ ਹੀ ਐਂ ਕਰ ਦੇਣਾ। ਇਹ ਗਾਹਾਂ ਵਾਲੀ ਗਲੀ 'ਚ ਆਪਾਂ ਨੇ 7 ਕੁੰਡੇ ਫੇਰ ਪਾ ਲੈਣੇ ਨੇ। ਲਓ ਜੀ, 7 ਪੈ ਗਏ। ਇੱਥੇ ਆਪਾਂ ਨੇ ਇਹਦੇ ਵਿੱਚ ਫੇਰ ਇਦਾਂ ਹੀ ਐ ਬਣਾ ਲੈਣਾ। ਲਓ ਜੀ, ਇੱਦਾਂ ਕਟਾਉ ਬਣਾਉਣੇ ਨੇ ਆਪਾਂ ਸਾਰੇ ਟੋਕਰੀ ਦੇ ਆਲੇ ਦੁਆਲੇ। ਇੱਕ ਕੁੰਡੇ 'ਚ 7 ਪਾ ਕੇ ਇੱਕ ਆਪਾਂ ਨੇ ਖਾਲੀ ਛੱਡ ਦੇਣਾ, ਇੱਕ ਦੇ ਵਿੱਚ ਫੇਰ 7 ਪਾ ਕੇ ਫੇਰ ਖਾਲੀ ਛੱਡ ਦੇਣਾ। ਲਓ ਜੀ, ਆਪਾਂ ਨੇ ਇੱਦਾਂ ਕਟਾਉ ਬਣਾ ਲਏ ਸਾਰੇ ਟੋਕਰੀ ਦੇ ਆਲੇ ਦੁਆਲੇ। ਹੁਣ ਇਹਨੂੰ ਆਪਾਂ ਇੱਥੇ ਬੰਦ ਕਰ ਦਿੰਦੇ ਹਾਂ। ਲਓ ਜੀ, ਹੁਣ ਇੱਥੋਂ ਆਪਾਂ ਦੁਬਾਰੇ ਸ਼ੁਰੂ ਕਰ ਲਿਆ। ਹੁਣ ਆਪਾਂ ਨੇ ਕਰਨਾ ਕੀ ਹੈ ਨਾ, ਐਵੇਂ ਜਿਵੇਂ ਟੇਢੀਆਂ ਲਾਸਰਾਂ ਜਾਂਦੀਆਂ ਨੇ, ਇੱਥੋਂ ਦੀ ਆਪਾਂ ਨੇ ਦੋ ਦੋ ਕੁੰਡੇ ਇੱਕ ਇੱਕ ਵਿੱਚ ਦੀ ਪਾ ਲੈਣੇ ਨੇ। ਲਓ ਜੀ, ਇਹ ਐ ਬਸ। ਲਓ ਜੀ, ਇੱਦਾਂ ਆਪਾਂ ਟੇਢੀਆਂ ਲਾਸਰਾਂ ਇਹਨੂੰ ਬਣਾ ਕੇ ਲਿਜਾਣੀਆਂ ਨੇ। ਇਹਨੂੰ ਸਾਰੀਆਂ ਬਣਾ ਕੇ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਟੋਕਰੀ ਆਪਾਂ ਨੇ ਪੂਰੀ ਚੜ੍ਹਾਤੀ ਆਹ ਸਾਰੇ ਆਲੇ ਦੁਆਲੇ ਕਰਕੇ। ਇਹਦੇ ਤਾਂ ਆਪਾਂ ਨੇ ਆਹ ਸੂਈ ਨਾਲ ਬਣਾਤੇ ਫੁੱਲ, ਆਹ ਤਣੀ ਲਾਤੀ। ਇਹਦੇ ਆਪਾਂ ਨੇ ਕਰੋਸ਼ੀਏ ਨਾਲ ਬਣਾਏ ਹੋਏ ਨੇ, ਇਹਦੇ ਕਰੋਸ਼ੀਏ ਨਾਲ ਬਣਾਏ ਨੇ। ਇਹਦੇ ਮੈਨੇ ਬਣਾਤੇ ਉਹਦੇ ਨਾਲ। ਇੱਕ ਤਣੀ ਆਪਾਂ ਨੇ ਲਾਤੀ, ਇੱਕ ਹੁਣ ਆਪਾਂ ਲਗਾ ਲੈਂਦੇ ਹਾਂ। ਇਹਦੀ ਡੋਰ ਵੱਟ ਲਈ ਜੀ, ਜਿਵੇਂ ਆਪਾਂ ਡੋਰ ਵੱਟਦੇ ਹਾਂ, ਡੋਰ ਵੱਟ ਕੇ ਇਹ ਅੱਛਾ, ਇੱਧਰ ਆਪਾਂ ਨੇ ਪਾਤੀ ਤੇ ਹੁਣ ਆਪਾਂ ਇੱਥੋਂ ਦੀ ਕੱਢ ਲੈਂਦੇ ਹਾਂ। ਉਰੇ ਵੀ ਆਪਾਂ ਇੱਕ ਗੰਢ ਮਾਰ ਦਿੰਦੇ ਹਾਂ। ਜਿੱਡੀ ਕੁ ਤਣੀ ਰੱਖਣੀ ਆਪਾਂ ਉਨੀ ਕੁ ਰੱਖ ਲੈਂਦੇ ਹਾਂ। ਇੱਕ ਗੰਢ ਆਪਾਂ ਹੋਰ ਮਾਰ ਦਿੰਦੇ ਹਾਂ ਜੀ, ਤਾਂ ਜੋ ਵਿੱਚੋਂ ਤਣੀਆਂ ਨਿਕਲਣ ਨਾ। ਲਓ ਜੀ, ਆਪਣੀ ਟੋਕਰੀ ਬਣ ਗਈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।